ਸਤਾਈ ਸੌ ਪੰਜ ਬਾਬੂ ਜੀ, ਕੱਲੀ ਅਠਾਈ ਸੌ ਰੁਪਇਆ।
ਪੱਚੀ। ਤੇ ਇਹਦਾ ਝਾੜ ਕਿਵੇਂ ਦਾ ਲੱਗਦਾ ਜੀ?
ਝਾੜ ਬੈਠ ਬਾਹਰ ਤੋਂ ਪੈਂਹਠ ਮਣ ਝੜ ਜੂਗੀ ਕਿੱਲੇ।
ਬਾਹਠ ਤੋਂ ਪੈਂਹਠ ਝੜ ਜੂਗੀ ਜੀ?
ਪੱਕਾ ਪੱਕਾ।
ਠੀਕ ਹੈ ਜੀ।
ਇਹ ਤਿੰਨ ਕਿੱਲਿਆਂ ਦੀਆਂ ਤਿੰਨ ਢੇਰੀਆਂ ਤੁਹਾਡੇ ਸਾਹਮਣੇ ਪਈਆਂ।
ਹਾਂਜੀ, ਤੇ ਵੈਰਾਈਟੀ
ਅੱਜ ਦੀ ਵੀਡੀਓ ਸੱਜਣੋ ਫੇਰ ਬਣਾ ਰਹੇ ਹਾਂ ਬਾਸਪਤੀ ਦੀ ਲਾਈਵ ਬੋਲੀ ਦਿਖਾਵਾਂਗੇ ਤੁਹਾਨੂੰ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਤੇ ਹੋਰ ਵੀ ਜਿਹੜੀ ਕੋਈ ਵੈਰਾਈਟੀ ਆਈ ਆ, ਸਾਰੀਆਂ ਦੇ ਤਾਜ਼ੇ ਰੇਟ ਦਿਖਾਵਾਂਗੇ। ਤੇ ਇੱਕ ਸੋਲਾਂ ਬਾਨਵੇਂ ਦੇ ਬਾਈ ਨਾਲ ਗੱਲ ਕੀਤੀ ਆ, ਝਾੜ ਤੇ ਰੇਟ ਬਾਰੇ ਵੀ ਦੱਸਾਂਗੇ, ਬਹੁਤ ਵਧੀਆ ਨਿਕਲੀ ਆ, ਸਾਰੀ ਗੱਲਬਾਤ ਕਰਾਵਾਂਗੇ। ਸਾਰੇ ਰੇਟਾਂ ਨੂੰ ਦੇਖਣ ਲਈ ਵੀਡੀਓ ਐਂਡ ਤੱਕ ਦੇਖਿਆ ਕਰੋ, ਇੱਕ ਦੋ ਢੇਰੀਆਂ ਦੇਖ ਕੇ ਰੇਟਾਂ ਦਾ ਅੰਦਾਜ਼ਾ ਨਾ ਲਾਇਆ ਕਰੋ। ਤੇ ਅਗਲੀਆਂ ਸਾਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜੋ, ਸਭ ਤੋਂ ਪਹਿਲਾਂ ਇਹ ਆ ਗਈ ਬਾਸਪਤੀ ਪੰਦਰਾਂ ਸੌ ਨੌ।
ਦਸ, ਪੰਦਰਾਂ, ਪੱਚੀ, ਪੰਜਾਹ ਰੁਪਏ, ਪੈਂਹਠ, ਪੈਂਹਠ, ਪਚਾਨਵੇਂ, ਪਚਾਨਵੇਂ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਤਿੰਨ ਹਜ਼ਾਰ, ਪੰਜ, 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 ਹਾਂਜੀ, ਦਸ, ਦਸ, ਪੰਦਰਾਂ, ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ। ਮਾਲ ਵਧੀਆ ਜੀ, ਢੇਰੀ ਖਰੀ ਹੈ। ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ ਜੀ। ਹਾਂਜੀ ਬਾਊ ਜੀ, ਪ੍ਰਦੀਪ ਬਾਊ ਜੀ, ਪੈਂਤੀ ਰੁਪਏ, ਪੈਂਤੀ ਰੁਪਏ, ਤਿੰਨ ਹਜ਼ਾਰ ਪੈਂਤੀ ਰੁਪਏ ਜੀ। ਆ ਲਿਖੋ ਸ਼੍ਰੀ ਕ੍ਰਿਸ਼ਨ।
ਇਹ ਬਾਸਪਤੀ ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣੋ ਤਿੰਨ ਹਜ਼ਾਰ ਪੈਂਤੀ ਰੁਪਏ। ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਦੋ ਢੇਰੀਆਂ ਦੇਖ ਕੇ ਨਾ ਅੰਦਾਜ਼ਾ ਲਾਇਆ ਕਰੋ, ਐਂਡ ਤੱਕ ਜਾ ਕੇ ਰੇਟ ਬਹੁਤ ਬਦਲ ਜਾਂਦੇ ਆ। ਆਜੋ, ਅਗਲੀ ਵੀ ਪੰਦਰਾਂ ਸੌ ਨੌ ਆ ਗਈ, ਦੇਖਦੇ ਆ।
ਪਚਵੰਜਾ, ਸਤਾਈ ਸੌ ਪੰਜ ਬਾਬੂ ਜੀ, ਕੱਲੀ की बोलिए, अकेले की बोलिए बाबू जी पहले। ਸਤਾਈ ਸੌ ਪੰਜਾਹ ਰੁਪਇਆ, ਪਚਵੰਜਾ, ਅਠਾਈ ਸੌ, ਅਠਾਈ ਸੌ ਰੁਪਇਆ, ਅਠਾਈ ਸੌ ਰੁਪਇਆ ਬਾਬੂ ਜੀ। हाँ जी, पाँच, दस, पंद्रह, बीस, पच्चीस, तीस, पैंतीस, चालीस, अट्ठाईस सौ चालीस रुपया। आपकी बोलिए। हाँ भाई, किसानी मारे भाई, वो नहीं है। हाँ हाँ, कोई बात नहीं भाई, देखिए देखिए, यहाँ से जहाँ से मर्जी पटवा लो।
हाँ, पंखा को लगेगा बाबू जी, गारंटी अपनी।
अट्ठाईस सौ चालीस रुपया। आगे से पढ़ दे भाई, अट्ठाईस सौ चालीस रुपया। हाँ, पंजाब उधर हो गया भाई। पचवंजा, साठ। अब आप बोलो, अट्ठाईस सौ साठ। हाँ भाई, साठ रुपया। माल मंदा जी, बोलने ना बोलने, हमारा तो सेलर नहीं है। अट्ठाईस सौ साठ रुपया।
ਕੀ ਲੈਣਾ ਸ਼ੈਲੇ ਤੋਂ ਤੂੰ?
ਅਠਾਈ ਸੌ ਸੱਠ ਹੋ ਗਈ। ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਉਨੱਤੀ ਸੌ, बाबूजी की बोली उधर उनतीस सौ रुपया। हाँ जी, उनतीस सौ रुपया बाबूजी।
ਲਿਖਾ ਬਾਬਾ ਫਿਰ।
ए हाँ बाबूजी, लिखाई देनी बोली।
ਤੇਰੇ ਦਾ ਹੁਣ ਭੈਣ ਮਾਲ ਖਾਦਾ, ਤੇਰਾ ਤਾਂ ਮਾਲ ਖਾਦਾ ਹੁਣ।
ए हाँ बाबूजी, हाँ बाबूजी, घी गेर के खाऊं, खीर भी खाऊंगा, घी गेरुआ के खाऊंगा अगले के कह दूं भाई घी घी गेरेगा तो ए उनतीस सौ रुपया बोलना बोल किसी ने।
ਉਹ ਮੈਂ ਕਿਹਾ ਯਾਰ ਤੇਰਾ ਹੁਣ ਪੰਦਰਾਂ
ਇਹ ਦੂਜੀ ਪੰਦਰਾਂ ਸੌ ਨੌਂ ਦੀ ਢੇਰੀ ਦਾ ਰੇਟ ਲੱਗਿਆ ਸੱਜਣੋ ਉਨੱਤੀ ਸੌ ਰੁਪਈਆ। ਇਹਦੀ ਕੁਆਲਿਟੀ ਥੋੜ੍ਹੀ ਜਿਹੀ ਘੱਟ ਸੀ। ਤੇ ਆਜੋ ਅੱਗੇ, ਇਹ ਆ ਗਈ ਬਾਸਪਤੀ ਸੋਲਾਂ ਬਾਨਵੇਂ, ਤਿੰਨ ਢੇਰੀਆਂ ਦੀ ਬੋਲੀ ਇਕੱਠੀ ਆ, ਦੇਖਦੇ ਆਂ।
ਤੀਹ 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 ਰੁਪਏ, ਉਨੱਤੀ ਸੌ ਤੀਹ, ਪੈਂਤੀ, ਚਾਲੀ, ਪੰਤਾਲੀ, ਪੰਤਾਲੀ, ਪੰਜਾਹ, ਪਚਵੰਜਾ, ਪਚਵੰਜਾ, ਉਹ ਫੁੱਲ ਆ ਗਿਆ।
ਪੈਂਤੀ, ਪੰਤਾਲੀ, ਪਚਵੰਜਾ,
ਤੀਹ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ,
ਆਪਾਂ ਨੂੰ ਕੀ ਆ?
ਤਿੰਨ ਹਜ਼ਾਰ ਬੋਲ ਯਾਰ।
ਤਿੰਨ ਹਜ਼ਾਰ ਪੰਜ, ਪੰਜ, ਤਿੰਨ ਹਜ਼ਾਰ ਪੰਜ, ਪੰਜ, ਇਹ ਤਾਂ ਸ਼ਰੇ ਵਾਲਾ ਮਾਲ ਹੈ ਜੀ।
ਅੱਲਾ ਨਹੀਂ
ਪੰਜ, ਤਿੰਨ ਹਜ਼ਾਰ ਪੰਜ।
ਬ੍ਰੋਕਨ ਕੱਢ ਦੇਂਗਾ ਨਾ?
ਹਾਂਜੀ।
ਬ੍ਰੋਕਨ ਨਿਕਲ ਜੂਗਾ ਨਾ?
ਆਓ ਜੀ, ਪੱਖਾ ਲਵਾ ਦਾਂਗੇ ਜੇ ਤੁਸੀਂ ਕਹੋਗੇ।
ਮੈਂ ਬ੍ਰੋਕਨ ਹੈਗਾ, ਬ੍ਰੋਕਨ ਕੱਢੇਗਾ ਤਾਂ ਉਹਦੀ ਸ਼ਰਤ ਕਰ ਲਾ ਫਿਰ ਪੂਰੀ।
ਇੱਟ ਇੱਟਾਂ ਲਵਾ ਦਾਂਗੇ।
ਚਲ ਦਸ ਕਰ ਲਾ ਫਿਰ।
ਦਸ, ਪੰਦਰਾਂ, ਪੰਦਰਾਂ, ਤਿੰਨ ਹਜ਼ਾਰ ਪੰਦਰਾਂ, ਤਿੰਨ ਹਜ਼ਾਰ ਪੰਦਰਾਂ, ਪੰਦਰਾਂ ਰੁਪਏ, ਪੰਦਰਾਂ, ਪੰਦਰਾਂ, ਪੱਖਾ ਲੱਗੂਗਾ।
ਪੁੱਛ
ਤਿੰਨ ਹਜ਼ਾਰ ਪੰਦਰਾਂ, ਪੰਦਰਾਂ, ਤਿੰਨ ਹਜ਼ਾਰ ਪੰਦਰਾਂ, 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 ਵੀਹ, ਵੀਹ, ਵੀਹ ਜੀ, ਪੱਚੀ,
ਕੋਈ ਨਾ, ਦੇਖ ਲਾਂਗੇ ਜੀ। ਲਿਖਾ ਦੇ।
ਤਿੰਨ ਹਜ਼ਾਰ ਪੱਚੀ ਬੋਲਾ ਭਾਈ। ਹਾਂਜੀ, ਤਿੰਨ ਹਜ਼ਾਰ ਪੱਚੀ ਬੋਲਣਾ ਹੈ। ਲਾਭ ਸੇ ਤਿੰਨ ਹਜ਼ਾਰ ਪੱਚੀ ਭਾਈ ਵਿਕਦੀ ਹੈ।
ਆਜੋ ਬਾਈ ਨਾਲ ਵੀ ਕਰਦੇ ਆਂ ਗੱਲਬਾਤ ਤੇ ਪੁੱਛਦੇ ਆਂ ਰੇਟ ਰੂਟ ਤੇ ਝਾੜ ਬਾਰੇ ਵੀ ਪੁੱਛਾਂਗੇ ਬਾਈ ਤੋਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਲਾਭ ਸਿੰਘ ਜੀ, ਢਾਬ ਗੁਰੂ ਜੀ।
ਲਾਭ ਸਿੰਘ। ਕਿਹੜਾ ਪਿੰਡ ਹੈ ਜੀ? ਢਾਬ ਗੁਰੂ ਕੀ। ਤੇ ਕਿਹੜੀ ਵੈਰਾਈਟੀ ਸੀ ਆਪਣੀ ਹੈ ਜੀ?
ਇਹ ਸੋਲਾਂ ਬਾਨਵੇਂ ਜੀ,
ਸੋਲਾਂ ਬਾਨਵੇਂ ਤੇ ਰੇਟ ਲੱਗਿਆ ਤਿੰਨ ਹਜ਼ਾਰ ਕਿੰਨਾ ਜੀ?
ਪੱਚੀ ਰੁਪਏ ਜੀ।
ਤਿੰਨ ਹਜ਼ਾਰ ਪੱਚੀ। ਤੇ ਇਹਦਾ ਝਾੜ ਕਿਵੇਂ ਦਾ ਲੱਗਦਾ ਜੀ? ਸੋਲਾਂ
ਝਾੜ ਬੈਠ ਬਾਹਰ ਤੋਂ ਪੈਂਹਠ ਮਣ ਝੜ ਜੂਗਾ ਕਿੱਲੇ।
ਬਾਹਠ ਤੋਂ ਪੈਂਹਠ ਝੜ ਜੂਗੀ ਜੀ?
ਹਾਂ, ਪੱਕਾ ਪੱਕਾ।
ਠੀਕ ਹੈ ਜੀ। ਵਰੈ
ਇਹ ਤਿੰਨ ਕਿੱਲਿਆਂ ਦੀਆਂ ਤਿੰਨ ਢੇਰੀਆਂ ਤੁਹਾਡੇ ਸਾਹਮਣੇ ਪਈਆਂ ਜੀ।
ਹਾਂਜੀ, ਤੇ ਵੈਰਾਈਟੀ ਵਧੀਆ ਲੱਗਦੀ ਹੈ ਜੀ?
ਬਹੁਤ ਵਧੀਆ ਸਿਰਾ ਜਮਾਂ, ਪੱਕ ਪੁੱਕ ਵਧੀਆ ਸੀ, ਜਮਾਂ ਖੜੀ ਸੀ, ਬਿਮਾਰੀ ਮੂਰੀ ਤਾਂ ਨਹੀਂ ਪੈਂਦੀ?
ਠੀਕ ਹੈ ਜੀ। ਅੱਛਾ,
ਜਮਾਂ ਹੀ ਨਹੀਂ ਪਈ, ਕੋਈ ਭੋਰਾ ਨਹੀਂ ਬਿਮਾਰੀ।
ਠੀਕ ਹੈ। ਸਪਰੇਆਂ ਇੱਕ ਅੱਧੀ ਕੀਤੀ ਹੋਣੀ ਆ।
ਹਾਂ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਉਹਦੇ ਤੋਂ ਅੱਗੇ ਫੇਰ ਆ ਗਈ ਸੱਜਣੋ ਬਾਸਪਤੀ ਪੰਦਰਾਂ ਸੌ ਨੌਂ, ਦੇਖਦੇ ਆਂ ਵੀ ਕਿੱਥੋਂ ਕੁ ਤੱਕ ਜਾਂਦਾ ਇਹਦਾ ਰੇਟ। ਆ ਜਾਓ।
सौ ਪੰਜਾਹ रुपया दोनों की आवाज आ गई ना, आपकी भी और बाबूजी की। ए सत्ताईस सौ रुपया, पांच दस, पंद्रह, बीस, पच्चीस, तीस, ਪੰਜਾਹ। खुल के बोलो भाई, मेरी दुकान पे मुंह से बोलना पड़े। सत्ताईस सौ ਪੰਜਾਹ रुपया। हाय, ਪੰਜਾਹ रुपया बोली। ए सत्ताईस सौ ਪੰਜਾਹ रुपया, ये माल माल डेढ़ सौ कट्टा है। हाँ, ਪਚਵੰਜਾ। ए सत्ताईस सौ ਪਚਵੰਜਾ रुपया। सत्ताईस सौ साठ, ਪੈਂਹਠ, सत्तर, अट्ठाईस सौ पांच, दो दो सौ रुपये मंदा बिकवा रहा मेरी दुकान पे। क्या कर रहे हैं आप? माल की पहचान करो, मिल वाला मालिक लड़ेगा तुम्हारे से। अट्ठाईस सौ पांच रुपया। सेठ आया हुआ लड़ेगा, इतनी मंदी ढेरी छोड़ दी है। अट्ठाईस सौ पांच रुपया। ए पांच रुपया बाबू जी। हाँ भाई, बोलना है। ए बोलना भाई किसी ने। दस, पंद्रह, पच्चीस, तीस, ਪੰਜਾਹ, साठ, साठ रुपया। सौ रुपया मंदी जा रही है। अट्ठाईस सौ साठ रुपया। ए साठ रुपया बोली। मैं फिर वही बात कर दूंगा, बाबू जी आए हुए कहेंगे मंदी ढेरी छोड़ दिया आपने। अट्ठाईस सौ साठ रुपया आपके सेठ आए हुए। हाँ, साठ।
ਕਿਹਦੀ ਬੋਲੀ ਆ?
आपकी बोलिए। अट्ठाईस सौ साठ बोलना बाबू जी।
ਲਿਖਾਇਆ ਕਰ ਬਾਬਾ ਫਿਰ।
बाबू जी, बाबू जी, किसान के गए, बड़ी मुश्किल से फसल हुई।
ਇਹ ਢੇਰੀ ਦਾ ਰੇਟ ਲੱਗਿਆ ਸੱਜਣੋ ਅਠਾਈ ਸੌ ਤੇ ਸੱਠ ਰੁਪਈਏ। ਇਹਦੀ ਵੀ ਕੁਆਲਿਟੀ ਥੋੜ੍ਹੀ ਜਿਹੀ ਡਾਊਨ ਸੀ, ਤਾਂ ਕਰਕੇ ਜਿਹੜਾ ਇਹਦਾ ਰੇਟ ਦੋ ਕੁ ਸੌ ਰੁਪਈਏ ਘੱਟ ਰਹਿ ਗਿਆ। ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਪਣੇ ਆਪਣੇ ਏਰੀਏ ਦਾ ਰੇਟ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਆਪਣੇ ਨਾਲ ਦਿਆਂ ਹੋਰ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰਿਆ ਕਰੋ, ਹਰੇਕ ਤੱਕ ਜਾਣਕਾਰੀ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।